ਅੱਜ ਦੀ ਬਹੁਤ ਵੱਡੀ ਤੇ ਤਾਜ਼ਾ ਖਬਰ ਸਿੱਖ ਜਗਤ ਨਾਲ, ਸਿੱਖ ਪੰਥ ਨਾਲ, ਅਕਾਲੀ ਦਲ ਨਾਲ ਤੇ ਪੰਜਾਬ ਦੀ ਰਾਜਨੀਤੀ ਨਾਲ ਜੁੜੀ, ਉਹ ਕਿ Sukhbir Badal ਦਾ ਅਸਤੀਫਾ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਆਖਰਕਾਰ ਪ੍ਰਵਾਨ ਕਰ ਲਿਆ। ਸੁਖਬੀਰ ਬਾਦਲ ਦਾ ਪ੍ਰਧਾਨਗੀ ਤੋਂ ਅਸਤੀਫਾ, ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਵਰਕਿੰਗ ਕਮੇਟੀ ਨੇ ਪ੍ਰਵਾਨ ਕਰ ਲਿਆ, ਮਨਜ਼ੂਰ ਕਰ ਲਿਆ। 16 ਸਾਲ ਉਹ ਪ੍ਰਧਾਨ ਰਹੇ ਸ਼੍ਰੋਮਣੀ ਅਕਾਲੀ ਦਲ ਦੇ। 16 ਸਾਲਾਂ ਬਾਅਦ ਹੁਣ ਉਹਨਾਂ ਦਾ ਅਸਤੀਫਾ ਪ੍ਰਵਾਨ ਕਰ ਲਿਆ ਗਿਆ ਅਤੇ ਉਹਨਾਂ ਨੇ ਪ੍ਰਵਾਨਗੀ ਲਈ ਜ਼ੋਰ ਵੀ ਪਾਇਆ ਤੇ ਉਹਦਾ ਧੰਨਵਾਦ ਵੀ ਕੀਤਾ ਕਿ ਹਾਂ, ਤੁਸੀਂ ਮੇਰਾ ਅਸਤੀਫਾ ਪ੍ਰਵਾਨ ਕਰ ਲਿਆ। ਹੁਣ ਸਵਾਲ ਇਹ ਹੈ ਕਿ ਸੁਖਬੀਰ ਬਾਦਲ ਦੇ ਅਸਤੀਫੇ ਦੀ ਪ੍ਰਵਾਨਗੀ ਤੋਂ ਬਾਅਦ ਕਿੱਧਰ ਜਾਏਗਾ ਅਕਾਲੀ ਦਲ, ਕੀ ਬਣੇਗਾ ਅਕਾਲੀ ਦਲ ਦਾ, ਕੀ ਬਣੇਗਾ ਪੰਥਕ ਰਾਜਨੀਤੀ ਦਾ, ਕਿਸ ਰੁਖ ਜਾਏਗੀ ਪੰਥਕ ਰਾਜਨੀਤੀ, ਕੀ ਅਕਾਲੀ ਦਲ ਹੁਣ ਇਕੱਠਾ ਹੋਏਗਾ ਤੇ ਕੀ ਜੋ ਫੈਸਲੇ ਵਰਕਿੰਗ ਕਮੇਟੀ ਨੇ ਅੱਜ ਕੀਤੇ ਹੈ ਉਹ ਉਹਨਾਂ ਤੇ ਬਾਗੀ ਧੜਾ ਮੰਨੇਗਾ, ਉਹਨਾਂ ਨੂੰ ਦੂਸਰੇ ਧੜੇ ਮੰਨਣਗੇ, ਜਾਂ ਜਥੇਦਾਰ ਅਕਾਲ ਤਖਤ ਦਾ ਇਸ ਬਾਰੇ ਕੀ ਪ੍ਰਤੀਕਰਮ ਹੋਏਗਾ, ਇਹ ਸਵਾਲ ਖੜੇ ਨੇ। ਸੁਖਬੀਰ ਬਾਦਲ ਦੇ ਬਾਰੇ ਮੇਰਾ ਇਹ ਕਹਿਣਾ ਹੈ ਕਿ ਸੁਖਬੀਰ ਬਾਦਲ ਪਹਿਲਾਂ ਉਹਨਾਂ ਨੇ ਜਿਹੜੀ ਧਾਰਮਿਕ ਸਜ਼ਾ ਲੱਗੀ ਪੂਰੀ ਕੀਤੀ, ਜਿੰਨੇ ਦੋਸ਼ ਸੀ ਉਹਨਾਂ ਨੇ ਮੰਨ ਲਏ ਤੇ ਉਹਦੀ ਸਜ਼ਾ ਪੂਰੀ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਮਾਫੀ ਦੇ ਦਿੱਤੀ ਗਈ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ। ਇਹ ਧਾਰਮਿਕ ਪੱਖ ਸੀ। ਹੁਣ ਸੀ ਸਿਆਸੀ ਪੱਖ, ਜਿਹਦੀ ਬਾਗੀ ਧੜਾ ਵੀ ਸਾਰੇ ਵੀ ਬਹੁਤ ਲੰਮੇ ਸਮੇਂ ਸੁਖਬੀਰ ਬਾਦਲ ਪਾਸੇ ਹੋਵੇ, ਸੁਖਬੀਰ ਬਾਦਲ ਅਸਤੀਫਾ ਦੇਵੇ, ਇਹ ਡਿਮਾਂਡ ਹੋ ਰਹੀ ਸੀ, ਉਹ ਵੀ ਹੋ ਗਿਆ। ਮੈਨੂੰ ਲੱਗਦਾ ਹੈ ਕਿ ਸੁਖਬੀਰ ਬਾਦਲ ਵਾਸਤੇ ਇਨ ਦਾ ਲੌਂਗ ਰਨ, ਲੰਮੇ ਸਮੇਂ ਪੱਖੋਂ ਇਹ ਦੋਵੇਂ ਜਿਹੜਾ ਜੋ ਸਿਲਸਿਲਾ ਚੱਲਿਆ, ਧਾਰਮਿਕ ਸਜ਼ਾ ਪੂਰੀ ਹੋ ਗਈ ਤੇ ਸਿਆਸੀ ਤੌਰ ਤੇ ਅਸਤੀਫਾ, ਇਹ ਇੱਕ ਕਲੋਜ਼ਰ ਹੋ ਗਿਆ ਇੱਕ ਚੈਪਟਰ ਦਾ, ਜਾਂ ਸਾਰਾ ਉਹਦੇ ਦੁਆਲੇ ਜੋ ਮੁੱਦਾ ਘੁੰਮ ਰਿਹਾ ਸੀ ਉਹ ਇੱਕ ਵਾਰੀ ਕਲੋਜ਼ਡ ਹੋ ਗਿਆ, ਬੰਦ ਹੋ ਗਿਆ। ਇੱਕ ਉਹਦੀ ਜਿਹੜੀ ਜੋ ਰੌਲਾ ਉਸ ਤੇ ਸੀਗਾ, ਜੋ ਮੁੱਦਾ ਸੀ ਉਸ ਨੂੰ, ਉਹ ਹੁਣ ਇੱਕਦਮ ਖਤਮ ਹੋ ਗਿਆ ਇੱਕ ਵਾਰ। ਹਾਲਾਂਕਿ ਜਿਹੜਾ ਬਾਗੀ ਧੜਾ ਉਹ ਹੁਣ ਵੀ ਸੁਖਬੀਰ ਬਾਦਲ ਤੇ ਹੀ ਅਟੈਕ ਕਰ ਰਿਹਾ, ਸੁਖਬੀਰ ਬਾਦਲ ਲਈ ਕਹਿ ਰਿਹਾ ਕਿ ਉਸੇ ਨੇ ਕਰਵਾਇਆ ਸਾਰਾ ਕੁਝ ਉਸੇ ਦਾ। ਉਹ ਠੀਕ ਹੈ, ਸੁਖਬੀਰ ਬਾਦਲ ਅਜੇ ਵੀ ਲੀਡਰ ਹੈਗਾ, ਲੀਡਰ ਤਾਂ ਮੈਂਬਰ ਵੀ ਹੈਗਾ ਅਕਾਲੀ ਦਲ ਦਾ, ਤੇ ਉਹ ਲੀਡਰ ਦੇ ਵਜੋਂ ਤਾਂ ਉਹਨੂੰ ਕੋਈ ਨਹੀਂ ਹਟਾ ਸਕਦਾ ਕਿ ਉਹ ਲੀਡਰ ਮੰਨਿਆ ਜਾਏਗਾ, ਕਿਉਂਕਿ ਸਿਆਸਤ ਦੇ ਵਿੱਚ ਸਰਗਰਮ ਰਹਿਣਾ ਹੀ ਆ ਉਹਨੇ। ਟੈਕਨੀਕਲੀ ਉਹ ਪ੍ਰਧਾਨਗੀ ਕਿਸੇ ਦੀ ਹੋਵੇ ਜਾਂ ਕਿਤੇ ਹੋਵੇ ਨਾ ਹੋਵੇ, ਉਹ ਅਕਾਲੀ ਲੀਡਰ ਤਾਂ ਜਾਣਾ ਹੀ ਜਾਏਗਾ। ਇੱਕ ਤਾਂ ਇਹ ਸਮਾਪਤੀ ਜਿਹੜੀ ਹੈ ਸਾਰੀ ਦੀ, ਇਹ ਲੰਮੇ ਸਮੇਂ 'ਚ ਮੈਨੂੰ ਲੱਗਦਾ ਕਿ ਅੱਜ ਮੈਂ ਕਹਿ ਰਿਹਾ, ਅੱਜ ਸ਼ਾਇਦ ਕਿਸੇ ਨੂੰ ਨਾ ਇਹ ਜੱਚਦੀ ਹੋਵੇ, ਸਾਲ 2 ਸਾਲ ਬਾਅਦ ਜਾਂ ਹੋਰ ਬਾਅਦ ਸਮੇਂ ਬਾਅਦ ਇਹ ਜਿਹੜੀ ਸਮਾਪਤੀ ਹੈ, ਇਹ ਸੁਖਬੀਰ ਬਾਦਲ ਦੀ ਭਵਿੱਖ ਦੀ ਸਿਆਸਤ ਜਿਹੜੀ ਹੈਗੀ, ਉਹ ਭਾਵੇਂ ਕਿਸੇ ਫਾਰਮ 'ਚ ਹੋਵੇ, ਉਸ ਵਾਸਤੇ ਇਹ ਉਹਦੇ ਵਾਸਤੇ ਵਰਦਾਨ ਸਿੱਧ ਹੋਏਗੀ। ਅੱਜ ਮੇਰੇ ਇਹ ਸ਼ਬਦ ਇਹ ਤੁਸੀਂ ਨੋਟ ਕਰ ਲੈਣਾ। ਇੱਕ ਦੂਜੀ ਗੱਲ, ਜਿਹੜਾ ਅੱਜ ਦੇ ਜੋ ਵਰਕਿੰਗ ਕਮੇਟੀ ਦੇ ਫੈਸਲੇ ਨੇ, ਉਹਦੇ ਚ ਸੁਖਬੀਰ ਬਾਦਲ ਦੀ ਅਸਤੀਫੇ ਤੋਂ ਪ੍ਰਵਾਨਗੀ ਤੋਂ ਬਿਨਾਂ ਇੱਕ ਹੋਰ ਫੈਸਲਾ ਜਿਹੜਾ ਅਹਿਮ ਕੀਤਾ, ਉਹ ਹੈ ਕਿ ਅਕਾਲੀ ਦਲ ਦੀ ਜਿਹੜੀ ਭਰਤੀ ਕਰਨ, ਮੈਂਬਰਸ਼ਿਪ ਭਰਤੀ ਕਰਨ ਤੇ ਚੋਣਾਂ ਕਰਾਉਣ ਦਾ ਫੈਸਲਾ ਕੀਤਾ ਤੇ ਉਹਦੇ ਵਾਸਤੇ ਡਿਊਟੀਆਂ ਲਾਈਆਂ ਨੇ, ਕਮੇਟੀ ਬਣਾਈ ਹੈ, ਚੋਣ ਅਫਸਰ ਲਾਤੇ, ਜਿਹੜੇ ਆਪਣੇ ਇੱਕ ਅਕਾਲੀ ਨੇਤਾ ਨੂੰ ਚੋਣ ਅਫਸਰ ਲਾਤਾ, ਬਾਕੀਆਂ ਦੀ ਡਿਊਟੀਆਂ ਲਾਤੀਆਂ ਤੇ ਵਰਕਿੰਗ ਕਮੇਟੀ ਨੇ ਇਹ ਸਾਰਾ ਜਿਹੜਾ ਚੋਣ ਪ੍ਰੋਸੈਸ ਸ਼ੁਰੂ ਕਰਕੇ 1 ਜਨਵਰੀ ਜਿਹੜੀ ਚੋਣ ਭਰਤੀ ਸ਼ੁਰੂ ਕਰਕੇ ਤੇ 1 ਮਾਰਚ ਨੂੰ ਚੋਣ ਕਰਵਾਈ ਜਾਏਗੀ, ਇਹ ਵੀ ਐਲਾਨ ਕਰਤਾ। ਨਵੇਂ ਪ੍ਰਧਾਨ ਦੀ ਚੋਣ ਕਰਾਈ ਜਾਏਗੀ। ਹੁਣ ਪ੍ਰਧਾਨ ਕੌਣ ਬਣੇਗਾ, ਕੀ ਦੁਬਾਰਾ ਸ਼ੁਰੂ ਸੁਖਬੀਰ ਬਾਦਲ ਬਣ ਸਕਦੇ, ਨਹੀਂ ਬਣ ਸਕਦੇ, ਜਾਂ ਬਣਨਗੇ, ਨਹੀਂ ਬਣ ਸਕਦੇ, ਤਿਆਰ ਹੋਣਗੇ, ਨਹੀਂ ਹੋਣਗੇ, ਇਹ ਸਵਾਲ ਅਜੇ ਸਮਾਂ ਦੱਸੇਗਾ, ਅਜੇ ਕੁਝ ਨਹੀਂ ਕਿਹਾ ਜਾ ਸਕਦਾ। ਪਰ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹ 2 ਦਸੰਬਰ ਨੂੰ ਇਹ ਕਿਹਾ ਗਿਆ ਸੀ ਕਿ 5 ਮੈਂਬਰ ਕਮੇਟੀ ਬਣਾਈ ਗਈ ਸੀ ਕਿ 7 ਮੈਂਬਰੀ, ਜਿਹੜੀ ਉਹ ਭਰਤੀ ਕਰਕੇ ਸ਼ੁਰੂ ਕਰਾਏਗੀ ਤੇ ਭਰਤੀ ਦਾ ਕੰਮ ਦੇਖੇਗੀ ਤੇ ਉਸ ਤੋਂ ਬਾਅਦ ਚੋਣ ਹੋਏਗੀ। ਸੋ ਉਸ ਫੈਸਲੇ ਨੂੰ ਕਾਟ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਆਪਣੀ ਕਮੇਟੀ ਬਣਾਈ, ਆਪਣੇ ਚੋਣ ਅਫਸਰ ਲਾਇਆ, ਸੀਓ ਜਿਹੜਾ ਚੋਣ ਅਫਸਰ ਲਾਇਆ ਤੇ ਆਪਣੇ ਜਿਹੜੇ ਇਸ ਵੇਲੇ ਮੈਂਬਰ ਉਹਨਾਂ ਦੀਆਂ ਡਿਊਟੀਆਂ ਲਾਈਆਂ, ਜਿਨ੍ਹਾਂ ਦੇ ਵਿੱਚ ਉਹ ਮੈਂਬਰ ਵੀ ਸ਼ਾਮਲ ਨੇ ਜਿਹੜੇ 3-4 ਮੈਂਬਰ ਜਿਹੜੇ ਉਸ ਕਮੇਟੀ 'ਚ ਵੀ ਸ਼ਾਮਲ ਸੀ। ਸੰਤਾ ਸਿੰਘ ਮਹਿਤਪੁਰ ਹੈ, ਕਿਰਪਾਲ ਸਿੰਘ ਬਡੂੰਗਰ ਹੈ, ਆਪਣੇ ਐਡਵੋਕੇਟ ਧਾਮੀ ਨੇ, ਉਹ ਉਸ ਕਮੇਟੀ 'ਚ ਵੀ ਸ਼ਾਮਲ ਸੀ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੀ। ਪਰ ਹੁਣ ਇਹ ਸਵਾਲ ਹੈ ਕਿ ਅਕਾਲੀ ਦਲ ਨੇ ਆਪਣੇ ਲੈਵਲ ਤੇ ਫੈਸਲਾ ਕਰ ਲਿਆ ਤੇ ਇਹਦਾ ਮਤਲਬ ਕੀ ਹੈ ਕਿ ਜਿਹੜਾ ਦੂਜਾ ਬਾਗੀ ਧੜਾ ਹੈ ਉਹ ਫੇਰ ਬਾਹਰ ਰਹਿ ਗਿਆ। ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕਿਹਾ ਸੀ ਕਿ ਆਪਣੇ ਚੁੱਲ੍ਹੇ ਆਪਣੇ ਆਪਣੇ ਬੰਦ ਕਰਕੇ ਤੇ ਜਿਹੜੇ ਇੱਕ ਥਾਂ ਇਕੱਠੇ ਹੋ ਜਾਓ, ਤੇ ਉਹ ਮਸਲਾ ਉੱਥੇ ਫਿਰ ਉੱਥੇ ਦੀ ਉੱਥੇ ਗੱਲ ਰਹਿ ਗਈ ਲੱਗਦਾ। ਤੇ ਸੋ ਇਹ ਜਿਹੜਾ ਇਹ ਹੈਗਾ ਕਿ ਇਹਦਾ ਮਤਲਬ ਇਹ ਹੈ ਅੱਜ ਦੇ ਫੈਸਲੇ ਦਾ ਕਿ ਇਹ ਅਕਾਲੀ ਦਲ ਅਲੱਗ ਰਹੇਗਾ। ਜੋ ਰਿਐਕਸ਼ਨ ਵੀ ਆਇਆ ਉਹਨਾਂ ਦਾ, ਬਾਗੀ ਅਕਾਲੀ ਧੜੇ ਦਾ, ਕਿ ਉਹ ਉਹਨਾਂ ਨੇ ਭਗੌੜੇ ਹੋ ਗਏ ਜੀ, ਉਹਨਾਂ ਨੇ ਭੱਜ ਗਏ ਜੀ, ਉਹ ਸਾਰੇ ਕਰਤੇ। ਉਹਨਾਂ ਦਾ ਰਿਐਕਸ਼ਨ ਵੀ ਉਹ ਹੋਇਆ, ਉਹਨਾਂ ਦਾ ਪ੍ਰਤੀਕਰਮ ਵੀ ਉਹ ਹੋਇਆ ਕਿ ਅਕਾਲ ਤਖਤ ਦੇ ਫੈਸਲਿਆਂ ਤੋਂ ਭੱਜ ਗਏ ਤੇ ਪੰਥ ਤੋਂ ਭਗੌੜੇ ਨੇ, ਅਕਾਲ ਤਖਤ ਤੋਂ ਭਗੌੜੇ ਨੇ। ਤੇ ਹੁਣ ਇਹ ਲੱਗਦਾ ਕਿ ਦਫਾੜ ਜਿਹੜੀ ਸੀ ਉਹ ਜਾਂ ਤਰੇੜ ਸੀ ਉਹ ਹੋਰ ਪੱਕੀ ਹੋ ਜਾਏਗੀ, ਉਹ ਆਪਣਾ ਵੱਖ ਹੋ ਜਾਣਗੇ। ਇਹਦਾ ਮਤਲਬ ਕੋਈ ਵੱਖਰਾ ਧੜਾ ਬਣੇਗਾ, ਵੱਖਰਾ ਅਕਾਲੀ ਦਲ ਬਣੇਗਾ, ਪਤਾ ਨਹੀਂ ਕੀ ਹੋਏਗਾ। ਪਰ ਉਹ ਜਿਹੜੀ ਉਮੀਦ ਸੀ ਲੋਕਾਂ ਨੂੰ ਕਿ ਇਕੱਠੇ ਹੋਣਗੇ, ਉਹ ਅੱਜ ਦੇ ਫੈਸਲਿਆਂ ਤੋਂ ਬਾਅਦ ਉਹ ਮੈਨੂੰ ਲੱਗਦਾ ਕਿ ਉਹ ਖਤਮ ਹੋ ਗਈ ਹੈ। ਇਹ ਹੁਣ ਇਕੱਠੇ ਕਿਸੇ ਤਰ੍ਹਾਂ ਵੀ ਨਹੀਂ ਹੋਣੇ। ਹਾਂ, ਟੁੱਟ ਭੱਜ ਹੁੰਦੀ ਰਹੇਗੀ, ਕੁਛ ਉਧਰੋਂ ਜਾ ਸਕਦੇ ਆ, ਕੁਛ ਉਧਰ ਵੀ ਆ ਸਕਦੇ ਆ, ਇਹ ਹੁੰਦੀ ਰਹੇਗੀ। ਇੱਕ ਤਾਂ ਇਹ ਸਿਆਸਤ ਜਿਹੜੀ ਅਕਾਲੀ ਦੀ ਸਿਆਸਤ ਖਿੰਡੀ ਸਿਆਸਤ ਰਹੇਗੀ ਹੁਣ ਵੀ, ਇਹ ਗੱਲ ਪੱਕੀ ਹੈ, ਸਾਫ਼ ਹੈ। ਦੂਜੀ ਗੱਲ ਕਿ ਇਹ ਫੈਸਲੇ ਜਿਹੜੇ, ਕਿਉਂਕਿ ਅਕਾਲੀ ਦਲ ਨੇ ਕਿਹਾ ਕਿ ਕਨਸਟੀਟਿਊਸ਼ਨਲ ਸੰਵਿਧਾਨਕ ਅੜਿੱਕੇ ਸੀ, ਇਸ ਕਰਕੇ ਉਹ ਫੈਸਲੇ ਧਾਰਮਿਕ ਕਿਸੇ ਸੰਸਥਾ ਤੋਂ ਜਾਂ ਧਾਰਮਿਕ ਅਦਾਰੇ ਤੋਂ ਜੇ ਹੁਕਮ ਹੁੰਦਾ ਹੈ ਤਾਂ ਉਹ ਜੇ ਮੰਨੀਏ ਤਾਂ ਉਹਦੇ ਤੇ ਸੰਵਿਧਾਨਕ ਸਵਾਲ ਉੱਠ ਖੜਨੇ ਸੀ, ਅਕਾਲੀ ਦਲ ਦੀ ਹੋਂਦ ਨੂੰ ਖਤਰਾ ਪੈ ਜਾਣਾ ਸੀ, ਸਿਆਸੀ ਹੋਂਦ ਨੂੰ, ਜਿਹੜੀ ਇਲੈਕਸ਼ਨ ਲੜਨ ਵਾਲੇ ਇਲੈਕਸ਼ਨ ਦੇ ਐਂਗਲ ਤੋਂ। ਸੋ ਉਹ ਮਿਲ ਕੇ ਆਏ, ਦੋ ਤਿੰਨ ਵਾਰ ਮਿਲ ਕੇ ਆਏ ਤੇ ਉਹ ਪਰ 2 ਦਿਨ ਪਹਿਲਾਂ ਮਿਲਣ ਤੋਂ ਬਾਅਦ ਹੀ ਇਹ ਫੈਸਲੇ ਕੀਤੇ ਨੇ। ਤਾਂ ਕੀ ਇਸ ਦਾ ਮਤਲਬ ਇਹ ਲਿਆ ਜਾਏ ਕਿ ਜਥੇਦਾਰ ਅਕਾਲ ਤਖਤ ਇਹ ਸਾਰੇ ਇਹਨਾਂ ਨਾਲ ਸਹਿਮਤ ਹੋ ਗਏ ਸੀਗੇ ਤੇ ਉਹਨਾਂ ਦੀ ਮਰਜ਼ੀ ਤੋਂ ਨਾਲ ਹੀ ਕੀਤਾ, ਜਾਂ ਉਹਨਾਂ ਦੀ ਮਰਜ਼ੀ ਅਜੇ ਵੀ ਕੁਝ ਹੋਰ ਹੈ? ਇਹ ਇੱਕ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਕਾਲ ਤਖਤ ਗਿਆਨੀ ਰਘਵੀਰ ਸਿੰਘ ਦਾ ਕੀ ਰਿਐਕਸ਼ਨ ਹੋਏਗਾ ਇਹਨਾਂ ਫੈਸਲਿਆਂ ਤੇ, ਤੇ ਇਹ ਦੇਖਣਾ ਹੋਏਗਾ। ਇਹਦਾ ਅਜੇ ਇਹ ਵੀ ਇਹ ਸਵਾਲ ਤਾਂ ਖੜਾ ਹੀ ਖੜਾ ਹੈ ਕਿ ਉਹਨਾਂ ਦਾ ਰਿਐਕਸ਼ਨ ਕੀ ਹੋਏਗਾ, ਪ੍ਰਤੀਕਰਮ ਕੀ ਹੋਏਗਾ, ਕਿਉਂਕਿ ਕੁਝ ਦਿਨ ਪਹਿਲਾਂ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਇਹੀ ਕਿਹਾ ਸੀ ਕਿ ਇਨ ਬਿਨ ਜਿਹੜੇ ਫੈਸਲੇ ਲਾਗੂ ਕਰੋ, ਆਨਾਕਾਨੀ ਨਾ ਕਰੋ। ਪਰ ਉਸ ਤੋਂ ਬਾਅਦ ਜਦੋਂ ਅਕਾਲੀ ਦਲ ਦਾ ਵਫਦ ਮਿਲ ਕੇ ਆਇਆ ਤਾਂ ਉਹਨਾਂ ਨੇ ਆ ਕੇ ਵੀ ਇਹ ਇੰਪ੍ਰੈਸ਼ਨ ਦਿੱਤਾ ਸੀ ਕਿ ਅਸੀਂ ਜਿਹੜੇ ਸਿੰਘ ਸਾਹਿਬ ਨੇ ਉਹ ਸਾਡੇ ਸਹਿਮਤ ਹੋ ਗਏ ਨੇ ਸਾਡੀਆਂ ਇਹ ਕਾਨੂੰਨੀ ਪੱਖ ਨਾਲ ਕਿ ਸੰਵਿਧਾਨ ਦਾ ਜਿਹੜਾ ਮਸਲਾ ਹੈ, ਸੰਵਿਧਾਨਕ ਪੱਖ ਨੂੰ ਕਿ ਉਹਨਾਂ ਨੂੰ ਦੱਸਿਆ ਸੀ ਤੇ ਉਹਨਾਂ ਨੇ, ਪਰ ਕੀ ਉਹ ਸਹਿਮਤ ਹੋਏ ਨਹੀਂ ਹੋਏ, ਉਹਨਾਂ ਨੇ ਹੁਣ ਇਸ ਫੈਸਲੇ ਤੇ, ਕਿਉਂਕਿ ਦੂਜਾ ਧੜਾ ਹੁਣ ਫੇਰ ਬਾਗੀ ਹੋ ਗਿਆ, ਉਹ ਫੇਰ ਅਕਾਲ ਤਖਤ ਤੇ ਜਾਏਗਾ ਕਿ ਉਹਨਾਂ ਨੇ ਮੰਨਿਆ ਨਹੀਂ, ਪਹਿਲਾਂ ਵੀ ਗਏ ਨੇ ਉਹ, ਤੇ ਉਹਦਾ ਪ੍ਰਤੀਕਰਮ ਕੀ ਹੋਏਗਾ ਇਹ ਅਜੇ ਦੇਖਣਾ। ਪਰ ਇੱਕ ਵਾਰ ਫੇਰ ਇਹ ਸਪਸ਼ਟ ਹੋ ਗਿਆ ਕਿ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ, ਜਿਹਨੂੰ ਪਹਿਲਾਂ ਤਾਂ ਬਾਦਲ ਦਲ ਦੀ ਲੀਡਰਸ਼ਿਪ ਕਿਹਾ ਜਾਂਦਾ ਸੀ, ਤੇ ਹੁਣ ਕਿਉਂਕਿ ਸੁਖਬੀਰ ਬਾਦਲ ਪਾਸੇ ਹੋ ਗਏ ਨੇ, ਹੁਣ ਬਾਕੀ ਜਿਹੜੀ ਲੀਡਰਸ਼ਿਪ ਹੈ, ਵਰਕਿੰਗ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ, ਪਰ ਉਹ ਉਹਨਾਂ ਦੇ ਸਾਥੀ ਨੇ ਸਾਰੇ। ਤੇ ਇਹ ਗੱਲ ਸਪਸ਼ਟ ਹੋ ਗਈ ਕਿ ਸ਼੍ਰੋਮਣੀ ਕਮੇਟੀ 'ਚ ਵੀ, ਅਕਾਲੀ ਦਲ 'ਚ ਵੀ, ਕਿ ਬਾਗੀ ਧੜੇ ਨੂੰ ਕੋਈ ਥਾਂ ਨਹੀਂ ਮਿਲੇਗੀ, ਨਹੀਂ ਮਿਲੀ, ਕਿਉਂਕਿ ਅੱਜ ਜਿਹੜੀ ਮੈਂਬਰਸ਼ਿਪ ਦੇ ਵਿੱਚ ਜਿਹੋ ਜਿਹੀਆਂ ਡਿਊਟੀਆਂ ਲਾਈਆਂ ਗਈਆਂ, ਜਿਹੜੀਆਂ ਭਰਤੀ ਕਰਨ ਦੀਆਂ ਵੱਖ-ਵੱਖ, ਉਹਦੇ ਵਿੱਚ ਸਾਰੇ ਇਹਨਾਂ ਦੇ ਆਪਣੇ, ਇੱਥੋਂ ਤੱਕ ਮਨਪ੍ਰੀਤ ਅਯਾਲੀ ਦੀ ਵੀ ਡਿਊਟੀ ਲਾਈ ਗਈ ਹੈ, ਹਾਲਾਂਕਿ ਪਿਛਲੇ ਕਾਫੀ ਸਮੇਂ ਤੋਂ ਗੈਰ ਸਰਗਰਮ ਸੀਗੇ। ਸੋ ਜਿਹੜੀ ਅਗਲੀ 2027 ਦੀ ਚੋਣ ਵਾਸਤੇ ਜੋ ਅਕਾਲੀ ਦਲ ਨੇ ਇਕੱਠਾ ਹੋ ਕੇ ਤਿਆਰੀ ਕਰਨੀ ਸੀ, ਉਹ ਮੈਨੂੰ ਲੱਗਦਾ ਕਿ ਤਿਆਰੀ ਇਕੱਠੇ ਨਹੀਂ ਹੋਣਗੇ। ਉਹ ਖੰਡਾ ਦਾ ਸ਼ਿਕਾਰ, ਇੱਕ ਦੂਜੇ ਖਿਲਾਫ ਭੰਡੀ ਪ੍ਰਚਾਰ ਹੋਏਗਾ, ਇੱਕ ਦੂਜੇ ਖਿਲਾਫ ਤੋਹਮਤਬਾਜ਼ੀ ਹੋਏਗੀ ਇੱਕ ਦੂਜੇ ਦੇ ਖਿਲਾਫ, ਤੇ ਹੋ ਸਕਦਾ ਕੋਈ ਹੁਣ ਨਵਾਂ ਵੱਖਰਾ ਇੱਕ ਅਕਾਲੀ ਦਲ ਵੀ ਮੁਕਾਬਲੇ ਤੇ ਖੜਾ ਹੋ ਜਾਏ, ਜਿਹੜਾ ਕਹੇ ਕਿ ਅਸੀਂ ਅਸਲੀ ਅਕਾਲੀ ਦਲ ਹੈਗੇ, ਫਿਰ ਇੱਕ ਖੜਾ ਹੋ ਜਾਏ। ਪਹਿਲਾਂ ਤਰਸੇਮ ਸਿੰਘ ਜਿਹੜੇ ਕਿ ਭਾਈ ਅੰਮ੍ਰਿਤਪਾਲ ਦੇ, ਉਹਨਾਂ ਨੇ ਵੀ ਐਲਾਨ ਕੀਤਾ ਅਸੀਂ ਅਕਾਲੀ ਦਲ ਮਾਘੀ ਤੇ ਐਲਾਨ ਕਰਾਂਗੇ, ਤੇ ਹੋ ਸਕਦਾ ਮਾਘੀ ਤੇ ਕੋਈ ਹੋਰ ਦਲ ਵੀ ਸਾਹਮਣੇ ਆ ਜਾਵੇ, ਇਹ ਵੀ ਹੋ ਸਕਦਾ। ਸੋ ਇਹ ਸੀਨ ਹੈਗਾ ਪੰਥਕ ਸਿਆਸਤ ਦਾ। ਦਲ ਪਹਿਲਾਂ ਵੀ ਹੋਰ ਹੈਗੇ ਨੇ, ਪਰ ਕੋਈ ਹੋਰ ਇੱਕ ਨਵਾਂ ਵੀ ਆ ਸਕਦਾ ਹੋਂਦ ਦੇ ਵਿੱਚ। ਸੋ ਇਕੱਠੀ ਜਿਹੜੀ ਪੰਥਕ ਰਾਜਨੀਤੀ ਦੇ ਲੋਕਾਂ ਦਾ ਕਈ ਖਿਆਲ ਸੀ ਜਾਂ ਸੋਚ ਕਈਆਂ ਦਾ ਇਹ ਸੀਗਾ ਕਿ ਹੁਣ ਇਕੱਠੇ ਹੋ ਜਾਣਗੇ, ਇੱਕ ਧੜਾ ਬਣ ਜਾਏਗਾ, ਇਕੱਠੇ ਹੋ ਜਾਣਗੇ, ਉਹ ਹੁਣ ਉਮੀਦ ਅੱਜ ਦੀ ਉਸ ਤੋਂ ਬਾਅਦ ਖਤਮ ਹੋ ਗਈ ਹੈ। ਤੇ ਜਿਹੜੀ ਇਸ ਦਾ ਅਕਾਲੀ ਦਲ ਦੇ ਨਾ ਇਕੱਠੇ ਹੋਣ ਦਾ, ਅਕਾਲੀ ਦਲ, ਹਾਲਾਂਕਿ ਅਕਾਲੀ ਦਲ ਬਹੁਤ ਹੀ ਆਪਣਾ ਆਧਾਰ ਬੜਾ ਗਵਾ ਚੁੱਕਿਆ ਹੈ, ਬਹੁਤ ਕਮਜ਼ੋਰ ਹੋ ਚੁੱਕਿਆ ਹੈ। ਲੋਕ ਪਿਛਲੀਆਂ ਵਿਧਾਨ ਸਭਾ ਚੋਣਾਂ, ਫਿਰ ਲੋਕ ਸਭਾ ਚੋਣਾਂ ਤੇ ਉਸ ਤੋਂ ਬਾਅਦ ਬਾਈ ਇਲੈਕਸ਼ਨਾਂ, ਸਾਰੇ ਕੁਝ ਤੋਂ ਜੇ ਵੀ ਅਕਾਲੀ ਦਲ ਨੂੰ, ਪਰ ਫਿਰ ਵੀ ਜੇ ਜਿਹੜਾ ਜਿਹੜਾ ਵੀ ਹੋਇਆ ਸੀ ਉਹਦੇ 'ਚ ਵੀ ਜੇ ਖੰਡਾ ਆਇਆ ਆਉਂਦਾ ਤੇ ਇਕੱਠਾ ਨਹੀਂ ਰਹਿੰਦਾ ਅਕਾਲੀ ਦਲ ਤੇ ਇਕੱਠੇ ਨਹੀਂ ਹੁੰਦੇ, ਤਾਂ ਇਸ ਦਾ ਪੰਜਾਬ ਦੀ ਰਾਜਨੀਤੀ ਤੇ ਪੰਜਾਬ ਦੀ ਚੋਣ ਸਿਆਸਤ ਤੇ ਭਵਿੱਖ ਵਿੱਚ ਵੀ ਸਿੱਧਾ ਅਸਰ ਪਏਗਾ ਕਿ ਜੇ ਅਕਾਲੀ ਦਲ ਇੱਕ ਫੋਰਸ ਨਹੀਂ ਬਣਦਾ ਤਾਂ ਦੂਜੀਆਂ ਪਾਰਟੀਆਂ ਨੂੰ ਸਪੇਸ ਮਿਲੇਗੀ, ਖਾਸ ਕਰਕੇ ਮੋਡਰੇਟ ਅਕਾਲੀ ਲੀਡਰਸ਼ਿਪ, ਜਿਹੜੀ ਮੋਡਰੇਟ ਅਕਾਲੀ ਵਿਚਾਰਧਾਰਾ ਜੇ ਇਹ ਡਾਊਨ ਹੁੰਦੀ ਹੈ, ਖਤਮ ਹੁੰਦੀ ਹੈ, ਤਾਂ ਉਹਦਾ ਉਸ ਸਪੇਸ ਦਾ ਫਾਇਦਾ ਹਮੇਸ਼ਾ ਹੀ ਰੈਡੀਕਲ ਸਿਆਸਤ ਜਿਹੜੀ ਗਰਮ ਖਿਆਲੀ ਸਿਆਸਤ ਹੈ, ਉਹਨੂੰ ਜਗ੍ਹਾ ਮਿਲੇਗੀ, ਉਹ ਭਾਰੂ ਹੋਏਗੀ ਜਾਂ ਹਾਵੀ ਹੋਏਗੀ, ਉਹ ਫੈਲੇਗੀ ਤੇਜ਼ੀ ਨਾਲ, ਤੇ ਉਹਦਾ ਜਿਹੜਾ ਨਤੀਜੇ ਜਿਹੜੇ ਹੈ ਉਹ ਹਮੇਸ਼ਾ ਹੀ ਪਿਛਲੇ ਸਮੇਂ 'ਚ ਜਿਹੋ ਜਿਹੇ ਨਿਕਲਦੇ ਰਹੇ ਨੇ, ਉਹ ਸਭ ਨੂੰ ਪਤਾ ਹੈ। ਇਹ ਮੈਨੂੰ ਲੱਗਦਾ ਕਿ ਇਹ ਅਕਾਲੀ ਦਲ ਦੀ ਇਹ ਜਿਹੜੀ ਫੁੱਟ ਹੈ, ਕਮਜ਼ੋਰੀ ਹੈ ਜਿਹੜੀ, ਇਹ ਇੱਕ ਗਰਮ ਖਿਆਲੀ ਸਿਆਸਤ ਨੂੰ, ਗਰਮ ਖਿਆਲੀ ਸਿਆਸਤ ਦੇ ਅਸਰ ਨੂੰ ਉਹ ਜਿਹੜੀ ਹੈ ਵਧਾਏਗੀ, ਮੈਨੂੰ ਇਹ ਲੱਗਦਾ ਹੈ। ਤੇ ਦੇਖਦੇ ਹਾਂ, ਦੋ ਸਵਾਲ ਅਜੇ ਖੜੇ ਨੇ ਕਿ ਜਥੇਦਾਰ ਅਕਾਲ ਤਖਤ ਦਾ ਰਿਐਕਸ਼ਨ ਕੀ ਹੁੰਦਾ, ਕੀ ਪ੍ਰਤੀਕਰਮ ਹੁੰਦਾ ਇਹਨਾਂ ਦਾ, ਤੇ ਦੂਸਰਾ ਕਿ ਚੋਣ ਦੇ ਵਿੱਚ ਕੀ ਦੁਬਾਰਾ ਫੇਰ ਮੈਂਬਰਸ਼ਿਪ ਦੇ ਵਿੱਚ ਸੁਖਬੀਰ ਬਾਦਲ ਨੂੰ ਲਿਆਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਾਂ ਉਹ ਰਜਾਮੰਦ ਹੁੰਦੇ ਨੇ ਆਉਣ ਵਾਸਤੇ, ਜਾਂ ਉਹ ਤਾਂ ਅਜੇ 2 ਮਹੀਨੇ ਬਾਅਦ ਹੀ ਕੁਝ ਜਵਾਬ ਮਿਲ ਸਕਦਾ ਹੈ। ਪਰ ਜਥੇਦਾਰ ਅਕਾਲ ਤਖਤ ਦਾ ਕੀ ਰਿਐਕਸ਼ਨ ਹੈ ਇਹਨਾਂ ਫੈਸਲਿਆਂ ਤੇ ਜਾਂ ਪੰਜ ਸਿੰਘ ਸਾਹਿਬਾਨ ਦਾ, ਉਹ ਗਿਆਨੀ ਹਰਪ੍ਰੀਤ ਸਿੰਘ ਤਾਂ ਇਸ ਵੇਲੇ ਬਾਹਰ ਨੇ, ਉਹਨਾਂ ਦੇ ਕੋਈ ਮਹੀਨਾ ਇੱਕ ਮਹੀਨੇ ਦੀ ਰੋਕ ਲੱਗੀ ਹੋਈ ਹੈ, ਤੇ ਉਹ ਰਿਐਕਸ਼ਨ ਤਾਂ ਉਮੀਦ ਹੈ ਕਿ 1-2 ਦਿਨ ਚ ਸਾਹਮਣੇ ਆਉਣਾ ਚਾਹੀਦਾ ਹੈ। ਤੇ ਜਿਸ ਦਾ ਫੇਰ ਜਵਾਬ ਕੀ ਅਕਾਲੀ ਦਲ ਦਿੰਦਾ ਹੈ ਜਾਂ ਕੀ ਕਹਿੰਦਾ ਹੈ, ਉਹ ਅਜੇ ਦੇਖਣਾ ਹੋਏਗਾ। Babushahi ਨੈਟਵਰਕ ਨਾਲ ਜੁੜੇ ਰਹੋ। ਜੇ ਇਹ ਤੁਹਾਨੂੰ ਗੱਲਬਾਤ ਚੰਗੀ ਲੱਗੇ, ਇਹਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ babushahi Facebook ਪੇਜ ਨੂੰ ਫੋਲੋ ਵੀ ਕਰ ਲਓ।